ਤੇ ਤੁਸੀਂ ਜ਼ਰੂਰ ਆਓ ਇੱਥੇ, ਸ਼ਾਪਿੰਗ ਕਰੋ। ਪੰਜ ਹਜ਼ਾਰ 'ਚ ਤੁਸੀਂ you are eligible to play the game play the game and then ਤੁਸੀਂ ਜਿੱਤ ਸਕਦੇ ਹੋ ਇੱਕ London ਦਾ ਟ੍ਰਿਪ। ਅਸੀਂ ਜਦ ਵੀ ਕੁਝ ਕਰਦੇ ਹਾਂ, ਸਾਡਾ ਫੋਕਸ ਹਮੇਸ਼ਾ ਬੱਚਿਆਂ ਤੋਂ ਲੈ ਕੇ ਐਲਡਰਲੀ ਲੋਕਾਂ ਤੱਕ ਹੁੰਦਾ ਹੈ, ਤਾਂ ਕਿ ਹਰ ਬੰਦਾ ਸਾਡੇ ਲਈ ਸਭ ਤੋਂ ਜ਼ਰੂਰੀ ਹੈ, ਚਾਹੇ ਉਹ ਬੱਚਾ ਹੋਏ, ਚਾਹੇ ਹੋਏ ਵੱਡੇ ਹੋਣ, ਉਹ ਸਾਡੇ ਲਈ ਸਭ ਤੋਂ ਇੰਪੋਰਟੈਂਟ ਨੇ। ਅਸੀਂ ਹਰ ਇੱਕ ਦਾ ਐਕਸਪੀਰੀਅੰਸ ਬੈਸਟ ਬਣਾਉਣਾ ਚਾਹੁੰਦੇ ਹਾਂ ਇੱਥੇ।
ਅੱਛਾ, ਅ, ਇਹ ਵੀ ਦੱਸ ਦਿਓ ਜਾਂਦੇ ਜਾਂਦੇ, ਕਿਉਂਕਿ ਨਵਾਂ ਸਾਲ ਵੀ ਆਉਣ ਵਾਲਾ ਤੇ ਨਵੇਂ ਸਾਲ ਤੇ ਸੀ ਪੀ ਸਤਸੱਠ ਕੀ ਨਵਾਂ ਕਰੂਗਾ?
ਉਹ ਤਾਂ ਸਰਪ੍ਰਾਈਜ਼ ਹੈ ਜੀ, I don't want to reveal it right now, but yes, ਸਾਡਾ ਹਮੇਸ਼ਾ ਫੋਕਸ ਹੁੰਦਾ ਹੈ ਕਿ ਸੀ ਪੀ ਸਤਸੱਠ ਦੇ ਵਿੱਚ ਅਸੀਂ ਸਭ ਤੋਂ ਨਵੀਆਂ ਚੀਜ਼ਾਂ ਜਿਹੜੀ ਕਦੀ ਐਕਸਪੀਰੀਅੰਸ ਨਹੀਂ ਹੋਈਆਂ ਇੰਡੀਆ ਦੇ ਵਿੱਚ, ਅਸੀਂ ਉਹ ਇੱਥੇ ਲੈ ਕੇ ਆਈਏ।
babushahi ਦੇਖ ਰਹੇ ਹੋ ਤੁਸੀਂ, ਸੀ ਪੀ ਸਤਾਹਠ ਮਾਲ ਜਿਹੜਾ ਅ, Mohali 'ਚ ਹੈ, ਉਹ ਅਕਸਰ ਅ, ਕੁਛ ਨਾ ਕੁਛ ਨਵਾਂ ਕਰਦਾ ਰਹਿੰਦਾ ਹੈ ਤੇ ਅ, ਜਿਹੜੇ ਅ, ਲੋਕ ਆਉਂਦੇ ਨੇ ਇੱਥੇ, ਸਪੈਸ਼ਲੀ Mohali ਤੋਂ ਹੋਣ ਜਾਂ ਚੰਡੀਗੜ੍ਹ ਤੋਂ ਹੋਣ, ਤਾਂ ਉਹਨਾਂ ਨੂੰ ਹਰ ਵੀਕਐਂਡ ਤੇ, ਹਰ ਮਹੀਨੇ, ਹਰ ਫੈਸਟੀਵਲ ਦੇ ਦੌਰਾਨ ਕੁਛ ਨਾ ਕੁਛ ਨਵਾਂਪਨ ਵੇਖਣ ਨੂੰ ਮਿਲਦਾ ਹੈ, ਯੂਨੀਕ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਤੇ ਇਸ ਵਾਰੀ ਅ, ਕਿਉਂਕਿ Christmas ਦਾ ਤਿਉਹਾਰ ਜਿਹੜਾ ਉਹ ਆ ਚੁੱਕਿਆ, ਤੇ Christmas ਤੇ ਅ, ਤੁਹਾਨੂੰ Mohali ਦੇ ਵਿੱਚ London ਦੀ ਝਲਕ ਜਿਹੜੀ ਹੈ ਪੂਰੀ ਦੇਖਣ ਨੂੰ ਮਿਲੂਗੀ। ਅ, ਤੁਹਾਨੂੰ ਦਿਖਾਵਾਂਗੇ ਕੀ ਕੀ ਅ, ਜਿਹੜੀ ਕ੍ਰੀਏਸ਼ਨਸ ਇਹਨਾਂ ਨੇ ਕੀਤੀਆਂ ਨੇ, ਕਿਹੜੀ ਕਿਹੜੀਆਂ ਝਲਕਾਂ ਦਿਖਾਈਆਂ ਨੇ London ਦੀਆਂ। ਅ, ਇਸ ਬਾਰੇ ਗੱਲਬਾਤ ਕਰਾਂਗੇ। ਅ, ਦੀਪਿੰਦਰ ਢਿੰਗੜਾ ਸਾਡੇ ਨਾਲ ਅ, ਮੌਜੂਦ ਨੇ, ਜਿਹੜੇ ਹੋਮਲੈਂਡ ਗਰੁੱਪ ਦੇ ਮਾਰਕੀਟਿੰਗ ਹੈੱਡ ਨੇ, ਉਹਨਾਂ ਤੋਂ ਜਾਣਦੇ ਆ। ਮੈਮ, ਕਿਵੇਂ ਆਈਡੀਆ ਆਇਆ ਹੈ Christmas ਤੇ ਅ, ਲੋਕਾਂ ਲਈ ਇਹ ਸਪੈਸ਼ਲ ਕਰਨ ਦਾ?
ਸੋ ਅਸੀਂ ਬੇਸਿਕਲੀ Christmas ਤੇ ਇੱਕ ਪੂਰੀ ਫੈਸਟਿਵ ਸੀਜ਼ਨ 'ਚ ਇੱਕ ਪੂਰੀ ਫੈਸਟਿਵ ਵਾਈਬ ਕ੍ਰੀਏਟ ਕਰਨਾ ਚਾਹੁੰਦੇ ਸੀ, ਜਿਹਦੇ 'ਚ ਅਸੀਂ ਸੋਚਿਆ ਕਿ ਹਰ ਵਾਰੀ ਆਪਾਂ Christmas ਦੀ ਡੈਕੋਰੇਸ਼ਨ ਤਾਂ Christmas ਟਰੀ ਲਾ ਕੇ ਤਾਂ ਕਰਦੇ ਹੀ ਹਾਂ, ਐਤਕੀ ਆਪਾਂ ਕੀ ਅਲੱਗ ਕਰ ਸਕਦੇ ਹਾਂ? ਸੋ ਅਸੀਂ ਉਸ ਅਲੱਗ ਕਰਨ ਦੇ ਚੱਕਰ 'ਚ ਅਸੀਂ ਪੂਰਾ London ਹੀ ਇੱਥੇ ਲੈ ਆਏ, ਜਿਹਦੇ ਵਿੱਚ ਅਸੀਂ London ਦੇ ਜਿਹੜੇ ਵੀ ਫੇਮਸ ਮੋਨੂਮੈਂਟਸ ਸੀਗੇ, ਉਹਨਾਂ ਨੂੰ ਅਸੀਂ ਲਾਈਫ ਸਾਈਜ਼ 'ਚ ਬਾਹਰ ਵੀ ਕ੍ਰੀਏਟ ਕੀਤਾ ਹੈ, ਅੰਦਰ ਇੱਕ London ਮਿਊਜ਼ੀਅਮ ਵੀ ਕ੍ਰੀਏਟ ਕੀਤਾ ਹੈ, ਜਗ੍ਹਾ ਜਗ੍ਹਾ ਮਾਲ ਦੇ ਵਿੱਚ ਫੋਟੋ ਆਪਸ ਕ੍ਰੀਏਟ ਕੀਤੇ ਹੈ। ਇੱਕ London ਟ੍ਰਿਪ ਕਰਨ ਲਈ ਇੱਕ ਗੇਮ ਕ੍ਰੀਏਟ ਕੀਤੀ ਗਈ ਹੈ, ਜਿਹਦੇ 'ਚ ਤੁਸੀਂ ਜੇ if you shop for five thousand, you are eligible to play that game, ਔਰ ਜਦੋਂ ਤੁਸੀਂ ਉਹ ਗੇਮ ਖੇਲੋਗੇ, ਜੋ ਵੀ ਉਹ ਗੇਮ ਖੇਲੇਗਾ, ਉਸ ਉਹ ਉਸ ਡਰਾਅ ਦੇ ਲਈ ਐਲੀਜੀਬਲ ਹੋ ਜਾਏਗਾ, ਜਿਹਦੇ 'ਚੋਂ ਆਪਾਂ ਦੋ ਲੋਕਾਂ ਨੂੰ trip to Christmas trip to London ਦਵਾਂਗੇ। ਤੇ ਹਾਂਜੀ, ਫ੍ਰੀ ਆਫ ਕਾਸਟ। ਤੇ ਤੁਸੀਂ ਜ਼ਰੂਰ ਆਓ ਇੱਥੇ, ਸ਼ਾਪਿੰਗ ਕਰੋ। ਪੰਜ ਹਜ਼ਾਰ 'ਚ ਤੁਸੀਂ you are eligible to play the game play the game and then ਤੁਸੀਂ ਜਿੱਤ ਸਕਦੇ ਹੋ ਇੱਕ London ਦਾ ਟ੍ਰਿਪ।
ਤੇ ਅ, ਉਹਦੇ ਲਈ ਕੋਈ ਕ੍ਰਾਈਟੇਰੀਆ ਰੱਖਿਆ ਗਿਆ ਜੀ ਕਿ ਸਿਰਫ ਇਹੀ ਹੋਊਗਾ ਪੰਜ ਹਜ਼ਾਰ ਦੀ ਸ਼ਾਪ?
ਦੀ ਸ਼ਾਪਿੰਗ ਤੇ ਤੁਸੀਂ ਬਿਲਕੁਲ ਬਿਲਕੁਲ ਜੀ।
ਤੇ ਮੈਮ, ਇਹ ਕਿੰਨੇ ਅੱਜ ਤੁਸੀਂ ਸ਼ੁਰੂਆਤ ਕੀਤੀ ਹੈ ਇਸ London ਕਾਲਿੰਗ ਥੀਮ ਦੀ, ਕਿੰਨੇ ਦਿਨਾਂ ਤੱਕ ਇਹ ਰਹੂਗਾ ਜੀ?
ਇਹ ਰਹੇਗਾ ਜੀ ਸਾਡਾ ਫੈਬਰੂਰੀ ਤੱਕ ਰਹੂਗਾ London ਕਾਲਿੰਗ, ਤੇ ਅਸੀਂ ਸਪੈਸ਼ਲ ਪਰਫਾਰਮੈਂਸ ਪਰਫਾਰਮਰਸ ਬੁਲਾਏ ਨੇ ਇੰਟਰਨੈਸ਼ਨਲ, ਜੋ London ਥੀਮ ਤੋਂ ਬੇਸਡ ਪਰਫਾਰਮਰਸ ਨੇ, ਜਿੱਦਾਂ ਸਾਲਸਾ ਡਾਂਸ, ਅਲੱਗ-ਅਲੱਗ ਫਾਰਮਸ ਆਫ ਡਾਂਸਿੰਗ ਜਿਹੜੇ ਇੰਟਰਨੈਸ਼ਨਲ ਆਰਟਿਸਟ ਕਰਦੇ ਹੈ, ਉਹ ਇੱਥੇ ਆ ਕੇ ਹਰ ਵੀਕਐਂਡ, ਹਰ ਸੈਟਰਡੇ ਸੰਡੇ ਇੱਥੇ ਇੰਟਰਨੈਸ਼ਨਲ ਡਾਂਸਸ ਹੁੰਦੇ ਨੇ, ਜੋ ਕਿ ਕਿਤੇ ਹੋਰ ਐਕਸਪੀਰੀਅੰਸ ਕਰਨ ਨੂੰ ਨਹੀਂ ਮਿਲੇਗਾ। ਪੂਰਾ London ਦੇ ਡਾਂਸਸ ਹੀ ਇੱਥੇ ਨੇ ਸੀ ਪੀ ਸਤਰਸੱਠ ਦੇ ਵਿੱਚ।
ਜੀ, ਤੇ ਅ, ਕਿਵੇਂ ਦਾ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਜੀ, ਅ, ਛੋਟਿਆਂ ਬੱਚਿਆਂ ਤੋਂ ਲੈ ਕੇ ਤੇ ਵੱਡਿਆਂ ਤੱਕ?
ਅਸੀਂ ਜਦ ਵੀ ਕੁਝ ਕਰਦੇ ਹਾਂ, ਸਾਡਾ ਫੋਕਸ ਹਮੇਸ਼ਾ ਬੱਚਿਆਂ ਤੋਂ ਲੈ ਕੇ ਐਲਡਰਲੀ ਲੋਕਾਂ ਤੱਕ ਹੁੰਦਾ ਹੈ, ਤਾਂ ਕਿ ਹਰ ਬੰਦਾ ਸਾਡੇ ਲਈ ਸਭ ਤੋਂ ਜ਼ਰੂਰੀ ਹੈ, ਚਾਹੇ ਉਹ ਬੱਚਾ ਹੋਏ, ਚਾਹੇ ਹੋਏ ਵੱਡੇ ਹੋਣ, ਉਹ ਸਾਡੇ ਲਈ ਸਭ ਤੋਂ ਇੰਪੋਰਟੈਂਟ ਨੇ। ਅਸੀਂ ਹਰ ਇੱਕ ਦਾ ਐਕਸਪੀਰੀਅੰਸ ਬੈਸਟ ਬਣਾਉਣਾ ਚਾਹੁੰਦੇ ਹਾਂ ਇੱਥੇ। ਸੋ ਇੱਥੇ ਤੁਸੀਂ ਦੇਖੋਗੇ London ਦੇ ਜਿੱਦਾਂ ਆਕਸਫੋਰਡ ਸਟਰੀਟ ਤੇ ਲਾਈਟਾਂ ਲੱਗੀਆਂ ਨੇ, ਅਸੀਂ ਸੇਮ ਚੀਜ਼ ਆਪਣੀ ਸੀਪੀ ਦੀ ਸਟਰੀਟ ਤੇ ਬਾਹਰ ਕ੍ਰੀਏਟ ਕੀਤੀ ਹੈ। So that is also an experience. ਜਦ ਤੁਸੀਂ ਐਂਟਰ ਹੀ ਕਰਦੇ ਹੋ, ਤੁਹਾਡੇ ਐਂਟਰ ਕਰਨ ਤੋਂ ਪਹਿਲਾਂ ਹੀ ਤੁਸੀਂ London ਦੇ ਫੀਲ ਦੇ ਵਿੱਚ ਇੱਥੇ ਆ ਜਾਂਦੇ ਹੋ। ਐਂਡ ਸਪੈਸ਼ਲੀ Christmas ਕੱਲ੍ਹ ਦੇ ਦਿਨ ਇੱਥੇ ਬਹੁਤ ਸਾਰੇ ਆਫਰਸ ਹੋਣਗੇ ਜੋ, ਔਰ ਇੱਥੇ ਬਹੁਤ ਸਾਰੀ ਇਹੋ ਜਿਹੀ ਐਕਟੀਵਿਟੀਜ਼ ਹੋਣਗੀਆਂ ਜੋ ਤੁਸੀਂ ਕਦੀ ਪਹਿਲਾਂ ਇੱਥੇ ਨਹੀਂ ਦੇਖੀਆਂ। First time in North India ਚੀਜ਼ਾਂ ਅਸੀਂ ਕੱਲ੍ਹ ਨੂੰ ਔਰ ਅਗਲੇ ਹਫਤੇ ਪੂਰੇ ਇੱਥੇ ਕਰ ਰਹੇ ਹਾਂ ਜੀ।
ਮੈਮ, ਜਿਹੜਾ ਕੁਝ ਆਪਣੇ ਅ, ਨੇੜੇ ਤੇੜੇ ਅ, ਆਪਾਂ ਦੇਖ ਰਹੇ ਹੈਗੇ ਹਾਂ ਇਸ ਮਿਊਜ਼ੀਅਮ ਦੇ ਵਿੱਚ, ਉਹਦੇ ਬਾਰੇ ਕੱਲੀ ਕੱਲੀ ਚੀਜ਼ ਬਾਰੇ ਦੱਸ ਦਿਓ ਵੀ ਕੀ ਕੀ ਹੈਗੀ ਹੈ ਤੇ ਕੀ ਝਲਕ ਦਿਖਾਈ।
ਸੋ ਸਭ ਤੋਂ ਪਹਿਲਾਂ ਸਾਡਾ ਇੱਥੇ ਟੈਲੀਫੋਨ ਬੂਥ ਹੈਗਾ ਜੀ, ਜੋ London ਵਿੱਚ London ਦੀ ਸਟਰੀਟਸ 'ਚ ਹੁੰਦਾ ਹੈ। ਇਹਦੇ ਵਿੱਚ ਇੱਕ ਟੈਲੀਫੋਨ ਹੁੰਦਾ ਹੈ ਜਿਹਦੇ 'ਚ ਤੁਸੀਂ ਕਾਲ ਕਰ ਸਕਦੇ ਹੋ। So this is the most famous telephone booth from London. ਫਿਰ ਆਪਣਾ ਹੈਗਾ ਜੀ big Ben. Big Ben is a very famous monument from London, ਜਿੱਥੇ ਆਪਾਂ London ਜਾਂਦੇ ਹਾਂ, ਆਪਾਂ ਇਹਦੇ ਅੱਗੇ ਫੋਟੋਆਂ ਖਿਚਾਉਂਦੇ ਹਾਂ। ਇਹ ਸੇਮ ਬਾਹਰ ਵੀ ਲਾਈਫ ਸਾਈਜ਼ 'ਚ ਲੱਗਿਆ ਹੋਇਆ ਹੈਗਾ, ਪੰਤਾਲੀ ਫੀਟ ਦਾ ਬਾਹਰ ਲੱਗਿਆ ਹੋਇਆ ਜੀ, ਇੱਥੇ ਮਿਊਜ਼ੀਅਮ 'ਚ ਛੋਟਾ ਲੱਗਿਆ ਹੋਇਆ ਹੈ, ਜੋ ਤੁਸੀਂ ਸੇਮ ਐਕਸਪੀਰੀਅੰਸ ਕਰੋਗੇ ਸੀਪੀ ਦੇ ਵਿੱਚ। ਫਿਰ London ਆਈ, ਸੋ ਸੈਂਟਰਲ London ਦੇ ਵਿੱਚ ਇਹ ਸਾਰੇ ਮੋਨੂਮੈਂਟਸ ਹੈਗੇ ਨੇ ਜੀ। London ਆਈ, ਉੱਥੇ ਇੱਕ ਬਹੁਤ ਵੱਡਾ ਝੂਲਾ ਹੈਗਾ ਜੋ London ਆਈ ਉੱਥੇ ਤੁਸੀਂ ਐਕਸਪੀਰੀਅੰਸ ਕਰਦੇ ਹੋ ਲਾਈਵ, ਬਟ ਤੁਸੀਂ ਇੱਥੇ ਇਹਦਾ ਸਮਾਲਰ ਵਰਜ਼ਨ ਐਕਸਪੀਰੀਅੰਸ ਕਰੋਗੇ। ਫਿਰ Liverpool is a football club from London, ਜੋ ਅਸੀਂ ਇੱਥੇ ਲਾਇਆ, ਕਿਉਂਕਿ ਅਸੀਂ ਹਰ ਇੱਕ ਨੂੰ ਕੇਟਰ ਕਰਨਾ ਚਾਹੁੰਦੇ ਸੀ। ਅਸੀਂ ਇਸ ਲਈ ਫੁੱਟਬਾਲ ਲਵਰਸ ਨੂੰ ਕੇਟਰ ਕਰਨ ਲਈ ਉਹਨਾਂ ਲਈ London ਦਾ ਲਿਵਰਪੂਲ ਕਲੱਬ ਦਾ ਵੀ ਲਾਇਆ ਜੀ। ਫਿਰ ਸਾਡੀ ਮੋਸਟ ਫੇਮਸ London ਦੀ ਡਬਲ ਡੈਕਰ ਬੱਸ, ਇਹ ਵੀ London ਦੀ ਸਾਰੀ ਸਟਰੀਟਸ ਤੇ ਹੁੰਦੀ ਹੈ ਸਾਰਾ ਟਾਈਮ। ਐਂਡ ਜੇ ਤੁਸੀਂ London ਜਾਓਗੇ, you can experience, but to get the best picture here, you can experience it here live in C P sixty-seven.
ਅੱਛਾ, ਅ, ਇਹ ਵੀ ਦੱਸ ਦਿਓ ਜਾਂਦੇ ਜਾਂਦੇ, ਕਿਉਂਕਿ ਨਵਾਂ ਸਾਲ ਵੀ ਆਉਣ ਵਾਲਾ, ਤੇ ਨਵੇਂ ਸਾਲ ਤੇ ਸੀ ਪੀ ਸਤਰਸੱਠ ਕੀ ਨਵਾਂ ਕਰੂਗਾ?
ਉਹ ਤਾਂ ਸਰਪ੍ਰਾਈਜ਼ ਹੈ ਜੀ, I don't want to reveal it right now, but yes, ਸਾਡਾ ਹਮੇਸ਼ਾ ਫੋਕਸ ਹੁੰਦਾ ਹੈ ਕਿ ਸੀ ਪੀ ਸਤਰਸੱਠ ਦੇ ਵਿੱਚ ਅਸੀਂ ਸਭ ਤੋਂ ਨਵੀਆਂ ਚੀਜ਼ਾਂ ਜਿਹੜੀ ਕਦੇ ਐਕਸਪੀਰੀਅੰਸ ਨਹੀਂ ਹੋਈਆਂ ਇੰਡੀਆ ਦੇ ਵਿੱਚ, ਅਸੀਂ ਉਹ ਇੱਥੇ ਲੈ ਕੇ ਆਈਏ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਗੱਲਬਾਤ ਅਸੀਂ ਅ, ਕਰ ਰਹੇ ਸੀਗੇ ਕਿ ਕਿਵੇਂ ਆਈਡੀਆ ਆਇਆ ਤੇ ਕੀ ਕੁਝ ਨਵਾਂ ਕੀਤਾ। ਤੁਸੀਂ C P sixty seven ਮਾਲ ਹੈ ਜਿਹੜਾ ਏਅਰਪੋਰਟ ਰੋਡ ਤੇ, ਉੱਥੇ ਆ ਸਕਦੇ ਹੋ, ਆਪਣੀ ਅ, ਪੂਰੀ ਫੈਮਿਲੀ ਦੇ ਨਾਲ ਆਓ ਤੇ ਬੜਾ ਯੂਨੀਕ ਥੀਮ ਹੈ, ਤੁਹਾਨੂੰ ਪੂਰੇ London ਦੀ ਜਿਹੜੀ ਝਲਕ ਹੈ ਦੇਖਣ ਨੂੰ ਮਿਲੂਗੀ। ਤੇ ਖਾਸ ਗੱਲ ਇਹ ਹੈ, ਅ, ਜੇ ਤੁਹਾਡੀ ਕਿਸਮਤ ਚੰਗੀ ਹੈ, ਜਿਵੇਂ ਇਹਨਾਂ ਨੇ ਦੱਸਿਆ ਕਿ ਬੜਾ ਵਧੀਆ ਆਫਰ ਸੇ ਲੈ ਕੇ ਆਏ ਨੇ, ਇੱਕ ਜਿਹੜਾ ਡਰਾਅ ਸਿਸਟਮ ਹੈਗਾ, ਤੇ ਜੇ ਤੁਸੀਂ ਲੱਕੀ ਨਿਕਲਦੇ ਹੋ, ਪੰਜ ਹਜ਼ਾਰ ਦੀ ਸ਼ਾਪਿੰਗ ਕਰਨੀ ਹੈ ਤੇ ਉਸ ਤੋਂ ਬਾਅਦ ਉਹ ਐਲੀਜੀਬਲ ਤੁਸੀਂ ਹੋ ਜਾਂਦੇ ਹੋ, ਤੇ ਜਿਹੜੇ ਜਿਹੜੇ ਦੋ ਲੱਕੀ ਹੋਣਗੇ ਉਹਨਾਂ ਨੂੰ ਫ੍ਰੀ London ਦੀ ਟ੍ਰਿਪ ਜਿਹੜੀ ਆ ਉਹ C P sixty seven ਵੱਲੋਂ ਦਿੱਤੀ ਜਾਊਗੀ। ਤੇ ਅ, ਇਹ ਜਿਹੜੀ ਫੈਬ ਤੱਕ ਜਿਹੜਾ ਇਹ ਆਫਰ ਹੈਗਾ ਉਹ ਜਾਰੀ ਰਹੂਗਾ। ਤੇ ਅ, ਸੋ ਜ਼ਰੂਰ ਤੁਹਾਨੂੰ ਵੀਕਐਂਡ ਵੀ ਆ ਰਿਹਾ, ਕ੍ਰਿਸਮਸ ਦਾ ਅ, ਵੀ ਤਿਉਹਾਰ ਹੈ ਕੱਲ, ਤੇ ਤੁਸੀਂ ਜ਼ਰੂਰ ਇਹ ਨਵੀਆਂ ਜਿਹੜੀਆਂ ਚੀਜ਼ਾਂ ਨੇ ਇਹ ਦੇਖ ਸਕਦੇ ਹੋ। Mohali ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.
Christmas ਦਾ ਸਪੈਸ਼ਲ ਕੱਲ ਨੂੰ ਅਸੀਂ ਇੱਥੇ ਇੰਡੀਆ ਦੀ ਸਭ ਤੋਂ ਵੱਡੀ ਸੈਂਟਾ ਪਰੇਡ ਲੈ ਕੇ ਆ ਰਹੇ ਹਾਂ with very different experiences in the mall, ਜੋ ਇੰਡੀਆ ਵਿੱਚ ਕਦੀ ਨਹੀਂ ਹੋਏ। ਜੋ ਤੁਸੀਂ London ਦੇ ਵਿੱਚ ਐਕਸਪੀਰੀਅੰਸ ਕਰੋ ਕਰਨਾ ਚਾਹੋਗੇ ਜਾਂ ਹੁੰਦਾ ਹੋਏਗਾ, ਉਹ ਅਸੀਂ C P sixty seven ਦੇ ਵਿੱਚ biggest Santa parade of India ਇੱਥੇ ਲੈ ਕੇ ਆ ਰਹੇ ਹਾਂ with lots of surprises tomorrow on the twenty-fifth in C P sixty-seven Mall.